ਪੁਲਿਸ ਅਤੇ ਕਿਸਾਨਾਂ ਵਿਚਾਲੇ ਤੜਕੇ ਤੋਂ ਹੀ ਟਕਰਾਅ ਲਗਾਤਾਰ ਜਾਰੀ ਹੈ। ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਣ ਲਈ ਅੱਥਰੂ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਨੇ, ਪਰ ਹੁਣ ਪੁਲਿਸ ਨੇ ਇਸ ਤੋਂ ਵੀ ਇੱਕ ਕਦਮ ਅੱਗੇ ਦਾ ਐਕਸ਼ਨ ਲਿਆ ਹੈ। ਦਰਅਸਲ ਪੁਲਿਸ ਹੁਣ ਕਿਸਾਨਾਂ ਨੂੰ ਪਾਣੀ ਦੀਆਂ ਬੁਛਾੜਾਂ ਮਾਰ ਕੇ ਰੋਕਣ ਲੱਗੀ ਹੈ। ਜੀ ਹਾਂ, ਤਸਵੀਰਾਂ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਕਿਸਾਨਾਂ ਨੂੰ ਪਾਣੀ ਦੀਆਂ ਬੁਛਾੜਾਂ ਨਾਲ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਬਾਵਜੂਦ ਵੀ ਕਿਸਾਨ ਪੁਲ ਉੱਪਰ ਡਟੇ ਹੋਏ ਨੇ ਅਤੇ ਬੈਰੀਕੇਡਾਂ ਨੂੰ ਭੰਨਣ ਦੀਆਂ ਕੋਸ਼ਿਸ਼ਾਂ ਲਗਾਤਾਰ ਕਰ ਰਹੇ ਨੇ, ਪਰ ਇਸ ਵਿਚਾਲੇ ਹੁਣ ਪੁਲਿਸ ਨੇ ਵਾਟਰ ਕੈਨਨ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਪੁਲਿਸ ਕਿਸਾਨਾਂ ਨੂੰ ਹਰ ਹੀਲੇ ਖਦੇੜਨਾ ਚਾਹੁੰਦੀ ਹੈ।
ਪਾਣੀ ਉਲਟਾ ਮਾਰ ਰਹੇ।
ਦੂਜੇ ਪਾਸੇ ਕਿਸਾਨ ਦਿੱਲੀ ਵੱਲ ਹਰ ਹਾਲ ਵਿੱਚ ਜਾਣਾ ਚਾਹੁੰਦੇ ਨੇ, ਜਿਸ ਲਈ ਕਿਸਾਨਾਂ ਨੇ ਪੁਲ ਤੇ ਲਾਈਆਂ ਲੋਹੇ ਦੀਆਂ ਗਰਿੱਲਾਂ ਨੂੰ ਪੁੱਟਣਾ ਸ਼ੁਰੂ ਕਰ ਦਿੱਤਾ ਹੈ। ਕਿਸਾਨਾਂ ਵੱਲੋਂ ਲੋਹੇ ਦੀਆਂ ਗਰਿੱਲਾਂ ਨੂੰ ਤੋੜ ਦਿੱਤਾ ਗਿਆ ਹੈ, ਜਦਕਿ ਬੈਰੀਕੇਡਾਂ ਨੂੰ ਵੀ ਪੁਲ ਤੋਂ ਥੱਲੇ ਸੁੱਟਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੱਡੀ ਗਿਣਤੀ 'ਚ ਕਿਸਾਨ ਲੋਹੇ ਦੀਆਂ ਵੱਡੀਆਂ ਵੱਡੀਆਂ ਗਰਿੱਲਾਂ, ਜੋ ਕਿ ਪੁਲ ਦੇ ਦੋਵੇਂ ਪਾਸੇ ਲਾਈਆਂ ਗਈਆਂ ਸੀ, ਉਸ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਕਈ ਗਰਿੱਲਾਂ ਨੂੰ ਤੋੜ ਦਿੱਤਾ ਗਿਆ ਹੈ, ਜਦਕਿ ਕਿਸਾਨ ਹਲੇ ਵੀ ਇਹਨਾਂ ਗਰਿੱਲਾਂ ਨੂੰ ਭੰਨਣ ਦੀ ਕੋਸ਼ਿਸ਼ ਵਿੱਚ ਲੱਗੇ ਨੇ। ਉਧਰ ਪੁਲ ਤੇ ਲਾਏ ਲੋਹੇ ਦੇ ਬੈਰੀਕੇਡਾਂ ਨੂੰ ਵੀ ਕਿਸਾਨਾਂ ਵੱਲੋਂ ਥੱਲੇ ਸੁੱਟਿਆ ਜਾ ਰਿਹਾ ਹੈ ਅਤੇ ਦੂਜੇ ਕਿਸਾਨਾਂ ਲਈ ਰਾਹ ਸਾਫ਼ ਕੀਤਾ ਜਾ ਰਿਹਾ ਹੈ।
ਉਹ ਗਈ, ਉਹ ਗਈ।
ਹੈਂ? ਹੈਲੋ, ਗੱਡੀ ਸਾਡੀ ਉਹ ਬਹੁਤ ਪਿੱਛੇ ਲਾਈ ਉਹਨੇ ਡਰਾਈਵਰ ਨੇ। ਅਜੇ ਤੁਰ ਕੇ ਆਏ ਉੱਥੋਂ। ਹਾਂਜੀ। ਨਹੀਂ, ਮੇਰਾ ਪਤਾ ਨਹੀਂ ਨਾ ਕਿੰਨੀ ਰਾਤ ਰਹਿਣ ਦੀ ਕਿ ਨਹੀਂ। ਰੱਖ ਲਾ, ਉੱਥੇ ਹੀ ਆ ਗੱਡੀ।
ਉਰੇ ਕਹਿ ਰਹੇ ਕਾਫੀ ਨੇੜੇ ਆ ਗਏ।
ਏਦਾਂ ਕਰ, ਉਹਨੂੰ ਮਨੋਜ ਨੂੰ ਫੋਨ, ਉਹ ਚੁੱਕ।
ਛੋੜ ਕੇ ਆਇਆ ਨਾ।
ਹਾਂ, ਸਹੀ ਥਾ।
ਉਧਰ ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਣ ਲਈ ਹਰ ਹੀਲਾ ਵਸੀਲਾ ਵਰਤਿਆ ਜਾ ਰਿਹਾ ਹੈ। ਇਸ ਦੌਰਾਨ ਪੁਲਿਸ ਵੱਲੋਂ ਜਦੋਂ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਤਾਂ ਇਸ ਵਿੱਚ ਕਈ ਨੌਜਵਾਨ ਜ਼ਖਮੀ ਹੋ ਗਏ।
ਨਾ ਸਿਰਫ ਪ੍ਰਦਰਸ਼ਨਕਾਰੀ, ਸਗੋਂ ਇਹਨਾਂ ਗੋਲਿਆਂ ਨਾਲ ਮੀਡੀਆ ਦੇ ਕੁਝ ਪੱਤਰਕਾਰ ਵੀ ਜ਼ਖਮੀ ਹੋ ਗਏ। ਇਸ ਦੌਰਾਨ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਕ੍ਰਿਸ਼ਨ ਸਿੰਘ ਸੁਨਾਮ ਵੀ ਅਥਰੂ ਗੈਸ ਦੇ ਸੈੱਲ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਕਿ ਇਲਾਜ ਲਈ ਤੁਰੰਤ ਐਂਬੂਲੈਂਸ ਵਿੱਚ ਲਿਆਂਦਾ, ਜਿੱਥੇ ਕਿ ਉਸ ਨੂੰ ਫਸਟ ਏਡ ਦਿੱਤੀ ਗਈ। ਤਾਂ ਦੱਸ ਦਈਏ ਕਿ ਤੜਕੇ ਤੋਂ ਹੀ ਕਿਸਾਨਾਂ ਅਤੇ ਪੁਲਿਸ ਵਿਚਾਲੇ ਲਗਾਤਾਰ ਟਕਰਾਅ ਜਾਰੀ ਹੈ। ਕਿਸਾਨ haryana ਦੇ ਬਾਰਡਰ ਨੂੰ ਪਾਰ ਕਰਕੇ ਦਿੱਲੀ ਜਾਣਾ ਚਾਹੁੰਦੇ ਨੇ, ਜਦਕਿ haryana ਸਰਕਾਰ ਵੱਲੋਂ ਕਰੀਬ 5-6 ਦਿਨ ਤੋਂ ਕਿਸਾਨਾਂ ਨੂੰ ਰੋਕਣ ਲਈ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾ ਰਹੇ ਸੀ ਅਤੇ ਪੁਲਿਸ ਵੱਲੋਂ ਬੈਰੀਕੇਡਿੰਗ ਆਦਿ ਕਰਕੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ। ਫਿਲਹਾਲ ਦੋਵਾਂ ਧਿਰਾਂ ਵਿਚਾਲੇ ਟਕਰਾਅ ਲਗਾਤਾਰ ਜਾਰੀ ਹੈ ਅਤੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ। Bureau report, Central Punjab TV.